ਬੱਚਿਆਂ ਦੇ ਦੋਸ਼ੀ ਰਣਧੀਰ ਸਿੰਘ ਨੂੰ ਕਿਸੇ ਵੀ ਹਾਲਤ 'ਚ ਬਖਸ਼ਿਆ ਨਹੀਂ ਜਾਵੇਗਾ: ਜੌੜਾਮਾਜਰਾ। ਰਣਧੀਰ ਸਿੰਘ ਖਿਲਾਫ ਪਿਛਲੇ ਕੁਝ ਕੇਸ ਵੀ ਸਾਹਮਣੇ ਆਏ ਹਨ, ਉਹ ਵੀ ਖੁਲ੍ਹਵਾਏ ਜਾਣਗੇ। ਪਿਛਲੇ ਦਿਨੀਂ ਸੜਕ ਹਾਦਸੇ ਦੌਰਾਨ ਸੱਤ ਸਕੂਲੀ ਬੱਚਿਆਂ ਅਤੇ ਇੱਕ ਡਰਾਈਵਰ ਸਮੇਤ ਅੱਠ ਦੀ ਜਾਨ ਚਲੀ ਜਾਣ ਕਾਰਨ ਮ੍ਰਿਤਕਾਂ ਦੇ ਪਰਿਵਾਰਕ ਮੈਂਬਰ ਅੱਜ ਵੀ ਧਰਨੇ ਤੇ ਬੈਠੇ ਹਨ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਿਸ ਦਿਨ ਫਰਾਰ ਦੋਸ਼ੀ ਰਣਧੀਰ ਸਿੰਘ ਪੁਲਿਸ ਅੜਿੱਕੇ ਚੜ੍ਹ ਜਾਵੇਗਾ, ਧਰਨਾ ਉਸ ਦਿਨ ਖਤਮ ਹੋ ਜਾਵੇਗਾ। ਅਤੇ ਅੱਜ ਮੌਜੂਦਾ ਵਿਧਾਇਕ ਚੇਤਨ ਸਿੰਘ ਜੌੜਾਮਾਜਰਾ ਪਰਿਵਾਰਕ ਮੈਂਬਰਾਂ ਨੂੰ ਮਿਲੇ ਅਤੇ ਉਨ੍ਹਾਂ ਕਿਹਾ ਕਿ ਬੱਚਿਆਂ ਦੇ ਦੋਸ਼ੀ ਰਣਧੀਰ ਸਿੰਘ ਨੂੰ ਕਿਸੇ ਵੀ ਹਾਲਤ 'ਚ ਬਖਸ਼ਿਆ ਨਹੀਂ ਜਾਵੇਗਾ ਅਤੇ ਸਾਡੇ ਵੱਲੋਂ ਇਨਵੈਸਟੀਗੇਸ਼ਨ ਦੀਆਂ ਟੀਮਾਂ ਦਾ ਗਠਨ ਕੀਤਾ ਗਿਆ ਹੈ ਅਤੇ ਉਨ੍ਹਾਂ ਦੇ ਰਿਸ਼ਤੇਦਾਰਾਂ ਨੂੰ ਵੀ ਟਾਰਗੇਟ ਤੇ ਰੱਖਿਆ ਗਿਆ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਸ਼ਾਮ ਬਜਾਜ ਦੀ ਸਮਾਣਾ ਤੋਂ ਰਿਪੋਰਟ।
ਅੱਜ ਮਿਤੀ ਛੇ ਜੂਨ ਦੋ ਹਜ਼ਾਰ ਪੱਚੀ ਹੈ ਤੇ ਕੱਲ ਸੱਤ ਜੂਨ ਨੂੰ ਇੱਕ ਪੂਰਾ ਮਹੀਨਾ ਹੋ ਜਾਣਾ ਸਾਡੇ ਬੱਚਿਆਂ ਨੂੰ ਸਾਡੇ ਕੋਲੋਂ ਵਾਂਝੇ। ਅਸੀਂ ਕੱਲ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਅਪੀਲ ਕੀਤੀ ਸੀ ਤੇ ਅੱਜ ਦੁਬਾਰਾ ਅਸੀਂ ਅਪੀਲ ਕਰਦੇ ਹਾਂ ਕਿ ਸਾਨੂੰ ਇਨਸਾਫ ਜਿਹੜਾ ਉਹ ਅਜੇ ਤੱਕ ਨਹੀਂ ਮਿਲਿਆ, ਜਿਹਦੇ ਲਈ ਅਸੀਂ ਸਾਰੇ ਭਟਕ ਰਹੇ ਹਾਂ, ਬਾਰ-ਬਾਰ ਪ੍ਰਸ਼ਾਸਨ ਦੇ ਧੱਕੇ ਖਾ ਰਹੇ ਹਾਂ। ਤਾਂ ਜਿਵੇਂ ਅਸੀਂ ਕੱਲ ਵੀ ਅਪੀਲ ਕੀਤੀ ਸੀ ਕਿ ਸੱਤ ਜੂਨ ਨੂੰ ਭਾਖੜਾ ਦੇ ਪੁਲ ਤੇ ਇੱਕ ਵਿਸ਼ਾਲ ਧਰਨਾ ਲਗਾਇਆ ਜਾਏਗਾ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਲਈ। ਉਹਦੇ ਵਾਸਤੇ ਸਮਾਣੇ ਦੀਆਂ ਜਿੰਨੀਆਂ ਵੀ ਧਾਰਮਿਕ, ਸਮਾਜਿਕ, ਰਾਜਨੀਤਿਕ ਸੰਗਠਨ ਨੇ, ਵਪਾਰ ਮੰਡਲ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਸਾਡਾ ਸਹਿਯੋਗ ਦਿਓ ਤੇ ਨੌਂ ਵਜੇ ਮਾਤਾ ਰਾਣੀ ਚੌਂਕ ਨੇੜੇ ਤਹਿਸੀਲ ਕੰਪਲੈਕਸ ਪਹੁੰਚੋ। ਇੱਥੋਂ ਆਪਾਂ ਇੱਕ ਵਿਸ਼ਾਲ ਜਿਹੜਾ ਹੈ ਜਨ ਸਮੂਹ ਲੈ ਕੇ ਭਾਖੜਾ ਦੇ ਪੁਲ ਤੇ ਪਹੁੰਚਾਂਗੇ ਤੇ ਭਾਖੜਾ ਸਮਾਣਾ ਪਟਿਆਲਾ ਰੋਡ ਜਿਹੜਾ ਹੈ ਉਹ ਜਾਮ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੀ ਸੁੱਤੀ ਹੋਈ ਸਰਕਾਰ ਹੈ ਉਹ ਜਾਗ ਸਕੇ। ਤਾਂ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਹਰ ਘਰ ਚੋਂ, ਹਰ ਦੁਕਾਨ ਚੋਂ ਘੱਟ ਤੋਂ ਘੱਟ ਇੱਕ ਇੱਕ ਬੰਦਾ ਜਿਹੜਾ ਹੈ ਉਹ ਜ਼ਰੂਰ ਪਹੁੰਚੇ। ਸਾਰੀਆਂ ਮਾਤਾਵਾਂ ਨੂੰ, ਭੈਣਾਂ ਨੂੰ, ਭਰਜਾਈਆਂ ਨੂੰ, ਸਭ ਨੂੰ ਬੇਨਤੀ ਹੈ, ਕੀਰਤਨ ਮੰਡਲੀਆਂ ਨੂੰ, ਜਿੰਨੀਆਂ ਵੀ ਕੀਰਤਨ ਮੰਡਲੀਆਂ ਨੇ, ਜਿੰਨੀਆਂ ਵੀ ਧਾਰਮਿਕ ਜਿਹੜੀਆਂ ਮੰਡਲੀਆਂ ਨੇ ਮਹਿਲਾਵਾਂ ਦੀਆਂ, ਉਹ ਸਭ ਨੂੰ ਵੀ ਅਪੀਲ ਹੈ, ਕਿਉਂਕਿ ਤੁਸੀਂ ਪਹਿਲਾਂ ਵੀ ਸਾਡਾ ਬੜਾ ਸਾਥ ਦਿੱਤਾ ਸੀ ਤੇ ਸਾਨੂੰ ਉਮੀਦ ਹੈ ਕੱਲ ਵੀ ਤੁਸੀਂ ਸਾਡਾ ਉਵੇਂ ਹੀ ਭਰਵੇਂ ਹੁੰਗਾਰੇ ਨਾਲ ਸਾਡਾ ਸਾਥ ਦਿਓਗੇ। ਧੰਨਵਾਦ।
ਸਤਿ ਸ਼੍ਰੀ ਅਕਾਲ ਸਰ, ਅੱਜ ਤੁਸੀਂ ਇੱਥੇ ਧਰਨੇ ਦੇ ਉੱਤੇ ਪਹੁੰਚੇ ਹੋ, ਕੀ ਕਹੋਗੇ ਤੁਸੀਂ?
ਦੇਖੋ, ਬਹੁਤ ਵੱਡੀ ਅਹ, ਜਿਹੜਾ ਦੁਰਘਟਨਾ ਪਿਛਲੇ ਦਿਨੀ ਜਿਹੜੀ ਵਾਪਰੀ ਸੀ, ਉਹ ਅੱਜ ਪਰਿਵਾਰ ਨਾਲ ਬੈਠਿਆਂ ਔਰ ਜਿਹੜਾ ਇੱਕ ਦੋਸ਼ੀ ਪਿੱਛੇ ਬਕਾਇਆ ਜਿਹੜਾ ਰਣਧੀਰ ਸਿੰਘ, ਉਹਨੂੰ ਫੜਨ ਵਾਸਤੇ ਜਿਹੜਾ ਪਰਿਵਾਰ ਨੂੰ ਭਰੋਸਾ ਦਿੱਤਾ ਔਰ ਉਹ ਜਲਦੀ ਆ ਜਿਹੜਾ ਉਹਨੂੰ ਫੜ ਕੇ ਅਹ, ਜੇਲ੍ਹ 'ਚ ਸੁੱਟਿਆ ਜਾਊਗਾ ਜਿਹੜਾ।